ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਵੀਰੋ, ਭੈਣੋ, ਛੋਟੇ ਵੀਰ, ਬੜੇ ਵੀਰ, ਸਾਰਿਆਂ ਨੂੰ ਬਾਪੂ ਜੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਕਮਿਊਨਿਟੀ ਨੂੰ ਪਹਿਲ ਦੇ ਕੇ ਉਹਦੀ ਮਦਦ ਕਰੋ, ਹੈਲਪ ਕਰੋ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਿੱਖ ਹਰ ਜਗ੍ਹਾ ਪਹੁੰਚਦੇ ਨੇ, ਸਿੱਖਾਂ ਲਈ ਕੋਈ ਨਹੀਂ ਪਹੁੰਚਦਾ। ਇਹ ਗੱਲ ਯਾਦ ਰੱਖਿਆ ਕਰੋ, ਆਪਣੇ ਮਾਈਂਡ ਦੇ ਵਿੱਚ ਇਹ ਸੈੱਟ ਕਰੋ ਵੀ ਸਾਡੇ ਲਈ ਕਿੱਥੇ ਕੋਈ ਆਇਆ? ਕੋਈ ਨਹੀਂ ਆਇਆ। ਸਾਡੇ ਨਾਲ ਧੋਖੇ ਹੋਏ ਨੇ, ਸਾਡਿਆਂ ਨੂੰ ਸਾਨੂੰ ਹਰੇਕ ਨੇ ਵਰਤਿਆ, ਹਰੇਕ ਨੇ ਵਰਤਿਆ, ਲੁੱਟਿਆ, ਕੁੱਟਿਆ, ਮਾਰਿਆ, ਪਾਣੀ ਲੁੱਟੇ ਸਾਡੇ, ਸਾਡੀਆਂ ਜ਼ਮੀਨਾਂ ਖੋਹ ਲਈਆਂ, ਸਾਨੂੰ ਧੱਕੇ ਨਾਲ ਮਜਬੂਰ ਕੀਤਾ ਇੱਥੋਂ ਬਾਹਰ ਜਾਣ ਨੂੰ, ਬਹੁਤ ਕੁਛ ਕੀਤਾ ਸਾਡੇ ਨਾਲ। ਇੱਕ ਗੁਰੂ ਦੀ ਮਿਹਰ ਕਹਿ ਲਓ ਵੀ ਅਸੀਂ ਅੱਜ ਵੀ ਖੜ੍ਹੇ ਹਾਂ ਉਹ ਜਗ੍ਹਾ 'ਤੇ, ਉੱਥੇ ਉਸ ਸਥਿਤੀ 'ਚ ਲੜ ਰਹੇ ਹਾਂ, ਅੱਜ ਵੀ ਆਪਣੀ ਵਜੂਦ ਲਈ ਲੜ ਰਹੇ ਹਾਂ, ਆਪਣੀ ਭਾਸ਼ਾ ਲਈ ਲੜ ਰਹੇ ਹਾਂ, ਆਪਣੀ ਮਾਂ ਬੋਲੀ ਲਈ ਲੜ ਰਹੇ ਹਾਂ, ਆਪਣੇ ਦੇਸ਼ ਖਿੱਤੇ, ਆਪਣੇ ਗੁਰੂਆਂ ਦੇ ਜਗ੍ਹਾ, ਦੇਸ਼, ਗੁਰੂਆਂ ਪੀਰਾਂ ਦੀ ਦੀ ਧਰਤੀ ਪੰਜਾਬ ਲਈ ਲੜ ਰਹੇ ਹਾਂ। ਪੰਜਾਬ ਪੰਜ ਆਬ, ਜਿਹਦਾ ਨਾਂ ਹੀ ਪਾਣੀਆਂ ਤੋਂ ਸ਼ੁਰੂ ਹੁੰਦਾ, ਉਹਨੂੰ ਪਾਣੀ, ਉਹਦੇ ਪਾਣੀ ਲੁੱਟੇ ਗਏ, ਉਹਦੇ ਖਾਤੇ ਦੇ ਵਿੱਚ ਕਾਗਜ਼ੀ ਵੀਹ ਪਰਸੈਂਟ ਪਾਣੀ ਪਾ ਤਾ, ਪਰ ਉਹਦੇ ਵਿੱਚੋਂ ਵੀ ਸਿਰਫ ਸੱਤ ਪਰਸੈਂਟ ਹੀ ਪਾਣੀ ਪੰਜਾਬ ਦੇ ਹਿੱਸੇ ਆਉਂਦਾ। ਉਹ ਵੀ ਰੋ ਪਿੱਟ ਕੇ, ਧੋਖੇ ਧੜੀਆਂ ਕਰਕੇ ਉਹਦੇ ਵਿੱਚੋਂ ਵੀ ਬਹੁਤ ਕੁਛ ਹੁੰਦਾ। ਮੇਰੇ ਹਿਸਾਬ ਨਾਲ ਸੱਤ ਤੋਂ ਵੀ ਚਾਰ ਜਾਂ ਪੰਜ ਪਰਸੈਂਟ ਹੀ ਆਉਂਦਾ ਹੋਊ, ਬਾਕੀ ਉਹ ਸਟੇਟਾਂ ਨੂੰ ਜਾਂਦਾ ਜਿਹੜੀਆਂ ਰਿਪੇਰੀਅਨ ਹੈ ਹੀ ਨਹੀਂ, ਜਿਨ੍ਹਾਂ ਦਾ ਕੋਈ ਮਤਲਬ ਅਧਿਕਾਰ ਹੀ ਨਹੀਂ। ਰਿਪੇਰੀਅਨ ਸਟੇਟ ਦਾ ਮਤਲਬ ਹੁੰਦਾ ਜਿਨ੍ਹਾਂ ਦਾ ਪਾਣੀਆਂ 'ਤੇ ਅਧਿਕਾਰ ਆ। ਮੇਰੀ ਇਹ ਬੇਨਤੀ ਆ ਆਪਣੀਆਂ ਨੌਜਵਾਨ ਭੈਣਾਂ ਨੂੰ, ਨੌਜਵਾਨ ਵੀਰਾਂ ਨੂੰ, ਜੋ ਪੜ੍ਹਾਈ ਕਰ ਰਹੇ ਨੇ ਹਜੇ, ਉਹਨਾਂ ਨੂੰ ਉਹ ਪੜ੍ਹਾਈ ਕਰਨੀ ਚਾਹੀਦੀ ਆ, ਉਹ ਪੜ੍ਹਾਈ ਕਰਨੀ ਜਿਹਦੇ ਨਾਲ ਸਾਨੂੰ ਸਾਡਾ ਇਤਿਹਾਸ ਪਤਾ ਹੋਣਾ ਚਾਹੀਦਾ। ਅਤੇ ਜਿਹੜੇ ਆ ਦੋ ਦੁੱਕੀ ਦੇ ਬੰਦੇ ਜਿਹੜੇ ਟਰੋਲਿੰਗ ਕਰਦੇ ਰਹਿੰਦੇ ਨੇ, ਕਦੇ ਫੇਸਬੁੱਕ 'ਤੇ, ਕਦੇ ਇੰਸਟਾਗ੍ਰਾਮ 'ਤੇ, ਕਦੇ ਕਿਤੇ, ਕਦੇ ਕਿਤੇ, ਕਦੇ ਯੂਟਿਊਬ 'ਤੇ, ਕਦੇ ਟਵਿੱਟਰ 'ਤੇ, ਵੀ ਤੁਸੀਂ ਤਾਂ ਸਾਡੇ 'ਚੋਂ ਨਿਕਲੇ ਆ, ਤੁਹਾਡੀ ਭਾਸ਼ਾ ਵੀ ਸਾਡੇ ਤੋਂ, ਫਲਾਨਾ ਢਿਮਕਾਣਾ ਅਮਕਾਣਾ। ਜਦੋਂ ਕਿ ਪੰਜਾਬੀ ਭਾਸ਼ਾ ਦੇ ਵਜੂਦ ਮਿਲਦੇ ਨੇ, ਪੰਜਾਬੀ ਭਾਸ਼ਾ ਦੇ ਸਬੂਤ ਵੀ ਮਿਲਦੇ ਨੇ, ਪੰਜਾਬੀ ਭਾਸ਼ਾ ਵੀ ਹਾਂ ਘੱਟੋ ਘੱਟ ਚਾਰ ਜਾਂ ਪੰਜ ਹਜ਼ਾਰ ਸਾਲ ਪੁਰਾਣੀ ਭਾਸ਼ਾ, ਇਹ ਅਸਲੀ ਹੜੱਪਾ ਸੰਸਕ੍ਰਿਤੀ ਵਾਲਿਆਂ ਦੀ ਭਾਸ਼ਾ। ਪਰ ਦੁਖਾਂਤ ਇਹ ਦੇਖੋ ਵੀ ਅਗਲੇ ਸਾਨੂੰ ਇਹ ਕਹਿੰਦੇ ਨੇ ਵੀ ਪੰਜਾਬੀ ਤਾਂ ਜੀ ਸਾਡੀ ਸੰਸਕ੍ਰਿਤੀ ਦੇ ਉਪ ਭਾਸ਼ਾਵਾਂ ਦੇ ਵਿੱਚੋਂ ਨਿਕਲੀ ਹੋਈ ਆ, ਸਿੱਧੀ ਡਾਇਰੈਕਟ ਨਹੀਂ ਨਿਕਲੀ ਹੋਈ। ਪ੍ਰੋਪਰਲੀ ਭਾਸ਼ਾ ਉਹ ਹੁੰਦੀ ਹੈ ਜਿਹਦੀ ਭਾਸ਼ਾ ਦੇ ਵਿੱਚ ਹਰ ਸ਼ਬਦ ਦਾ ਮਤਲਬ ਮੂਲਾਂਕਣ ਹੁੰਦਾ ਹੋਵੇ, ਉਹਦੀ ਧੁਨੀ ਮਨ ਧੁਨੀਆਂ ਲੱਗਦੀਆਂ ਹੋਣ, ਉਹ ਭਾਸ਼ਾ ਪੂਰਨ ਤੌਰ 'ਤੇ ਮੰਨੀ ਜਾਂਦੀ ਹੈ। ਜਿਵੇਂ ਰਾਮ ਜਾਂਦਾ ਹੈ, ਰਾਮ ਸੀਤਾ ਜਾਂਦੀ ਹੈ। ਪਰ ਹੋਰ ਹੋਰਾਂ ਭਾਸ਼ਾ ਦੇ ਵਿੱਚ ਜਿਵੇਂ ਕਹਿ ਲਓ, ਹੁਣ ਮੈਂ ਪੂਰਾ ਡਿਟੇਲ ਤਾਂ ਨਹੀਂ ਆਉਂਦਾ, ਪ੍ਰੋਫੈਸਰ ਨਿੱਜਰ ਸਿੰਘ ਸੀ, ਪਤਾ ਨਹੀਂ ਨਜ਼ਰ ਸਿੰਘ ਸੀ, ਮੈਂ ਡਿਸਕ੍ਰਿਪਸ਼ਨ 'ਚ ਉਹਨਾਂ ਦਾ ਨਾਮ ਜ਼ਰੂਰ ਦੱਸੂ, ਤੁਸੀਂ ਉਹਨਾਂ ਦੀ ਵੀਡੀਓ ਜ਼ਰੂਰ ਦੇਖਿਓ। ਸਿੱਖ ਸਿਆਸਤ ਦੇ ਉੱਪਰ ਉਹਨਾਂ ਦੀ ਵੀਡੀਓ ਆਈ ਹੋਈ ਸੀ।
ਉਹਨਾਂ ਨੇ ਉਹ ਗੱਲਾਂ ਡਿਟੇਲ ਨਾਲ ਦੱਸੀਆਂ ਜਿਹਨਾਂ ਖੋਪੜ ਖੁੱਲ੍ਹਦਾ ਵਾ, ਵੀ ਬੰਦੇ ਨੂੰ ਪਤਾ ਲੱਗਦਾ ਵੀ ਹਾਂ ਯਾਰ, ਸਾਡੇ ਨਾਲ ਕਿਤੇ ਨਾ ਕਿਤੇ ਕੁਛ ਨਾ ਕੁਛ ਝੋਲ ਆ। ਮੰਨ ਲਓ ਸੰਸਕ੍ਰਿਤੀ ਪੁਰਾਣੀ ਹੈ ਇਹਨਾਂ ਦੀ, ਤਾਂ ਮਤਲਬ ਕੋਈ ਤਾਂ ਸਬੂਤ ਮਿਲੇ, ਕੋਈ ਤਾਂ ਸ਼ਿਲਾਲੇਖ ਮਿਲੇ, ਕੋਈ ਤਾਂ ਮਤਲਬ ਕੁਛ ਮਿਲੇ। ਇਹਨਾਂ ਦੀਆਂ ਤਾਂ ਜਿਹੜੇ ਗ੍ਰੰਥ ਲਿਖੇ ਹੋਏ ਨੇ ਸੰਸਕ੍ਰਿਤ ਦੇ ਵਿੱਚ, ਉਹ ਚਾਰ ਸੌ ਪੰਜਾਹ ਪੰਜ ਸੌ ਸਾਲ ਪੁਰਾਣੇ ਨੇ। ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਲਿਖਾਣ ਜਦੋਂ ਲਿਖਣਾ ਸ਼ੁਰੂ ਹੋ ਗਿਆ ਸੀ, ਉਸ ਤੋਂ ਬਾਅਦ ਦੇ ਲਿਖੇ ਹੋਏ ਨੇ। ਅੰਗਰੇਜ਼ਾਂ ਨਾਲ ਸ਼ੜਯੰਤਰ ਕਰਕੇ ਮਿਲ ਮੁਲ ਕੇ ਇਹਨਾਂ ਨੇ ਸਾਰਾ ਕੁਛ ਕੀਤਾ ਵਾ, ਕਿਉਂਕਿ ਇਹ ਚਾਲਬਾਜ਼ ਰਹੇ ਨੇ ਪਹਿਲਾਂ ਤੋਂ ਹੀ। ਅੱਜ ਜਿਵੇਂ ਖਬਰ ਆਈ ਸੀ ਦਿੱਲੀ ਦੇ ਵਿੱਚ ਇੱਕ ਜਾਅਲੀ ਐਮਬੈਸੀ ਬਣਾਏ, ਇਹਨਾਂ ਦਾ ਇਹ ਮਤਲਬ ਖੂਨ ਦੇ ਵਿੱਚ ਆ, ਇਹ ਉਹ ਸ਼ਬਦ ਵਰਤਦੇ ਨੇ। ਜਿਵੇਂ ਹੁਣ ਮਤਲਬ ਧੋਖੇ ਦਾ ਸ਼ਬਦ ਫਰੇਬ ਵੀ ਆ ਜਾਂਦਾ ਵਾ, ਵੀ ਮਤਲਬ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਤੁਹਾਨੂੰ ਤੁਹਾਡੇ ਨਾਲ ਅਗਲੇ ਗਲਤ ਕਰ ਗਏ ਜਾਂ ਬਹੁਤ ਚੀਜ਼ਾਂ ਇਹਨਾਂ ਨੇ ਇਹੋ ਜਿਹੇ ਸ਼ਬਦ। ਨਹਿਰੂ ਇਹ ਗੱਲ ਕਹਿੰਦਾ ਹੁੰਦਾ ਆਪਣੀ ਸਪੀਚ ਦੇ ਵਿੱਚ, ਉਹਨੇ ਕਈ ਵਾਰ ਇਸ ਸਪੀਚ ਦੇ ਵਿੱਚ ਗੱਲ ਕਹੀ ਹੋਈ ਆ, ਉਹਦੀਆਂ ਸਪੀਚਾਂ ਸੁਣ ਲਿਓ ਜੇ ਤੁਹਾਨੂੰ ਮਿਲ ਵੀ ਜਾਊ ਕਿਤੇ ਨਾ ਕਿਤੇ ਯੂਟਿਊਬ 'ਤੇ, ਵੀ ਤੁਸੀਂ ਤੁਹਾਡੀ ਸ਼ਬਦ ਉਹ ਹੋਣੇ ਚਾਹੀਦੇ ਨੇ ਜਿਹੜਾ ਜਿਹਨੂੰ ਸ਼ਬਦ ਨੂੰ ਤੁਸੀਂ ਮਤਲਬ ਕਿ ਡਿਫਾਈਨ ਕਰਨ ਲਈ ਮਤਲਬ ਆਪਣੇ ਆਪ ਨੂੰ ਸਹੀ ਸ਼ਬਦ, ਜੇ ਉਹ ਸ਼ਬਦ 'ਤੇ ਤੁਹਾਨੂੰ ਕਹੇ ਵੀ ਤੁਸੀਂ ਆਹ ਗਲਤ ਸ਼ਬਦ ਬੋਲਿਆ, ਤਾਂ ਉਹ ਸ਼ਬਦ ਦੇ ਤੁਸੀਂ ਅੱਗੇ ਸੌ ਸ਼ਬਦ ਬਣਾ ਸਕੋ, ਵੀ ਜਿੱਥੇ ਰਾਹੀਂ ਤੁਸੀਂ ਨਿਕਲ ਸਕੋ, ਜਿਹਦੇ ਸੌ ਸ਼ਬਦਾਂ ਦੇ ਵਿੱਚੋਂ ਇੱਕ ਸ਼ਬਦ ਕੋਈ ਐਸਾ ਹੋਣਾ ਚਾਹੀਦਾ ਜਿਹਦੇ ਵਿੱਚੋਂ ਤੁਸੀਂ ਪੂਰਨ ਤੌਰ 'ਤੇ ਸਹੀ ਸਾਬਤ ਹੋ ਜਾਓ। ਹੁਣ ਇੰਨੇ ਚਲਾਕ ਬੰਦੇ, ਇੰਨੇ ਦੋਗਲੇ ਬੰਦੇ, ਇੰਨੇ ਦੁੱਖੀ ਦੇ ਬੰਦੇ, ਗਿਰੀ ਹੋਏ ਬੰਦੇ, ਤੰਬਾਕੂ ਗੁਟਕਾ ਖਾਣ ਵਾਲੇ ਬੰਦੇ, ਜਿਨ੍ਹਾਂ ਵੀ ਕਦੇ ਹੱਕ 'ਚ ਨਹੀਂ ਸੀ ਆਇਆ, ਜਿਨ੍ਹਾਂ ਵੀ ਨਾ ਇੱਧਰ ਦਾ ਸੀ, ਨਾ ਨਹਿਰੂ ਇੱਧਰ ਤੋਂ ਆਇਆ ਸੀ, ਇਹ ਸਭ ਬਾਹਰੋਂ ਪੜ੍ਹ ਕੇ ਆਏ ਸੀ। ਇਹਨਾਂ ਨੂੰ ਕੁਛ ਪਤਾ ਨਹੀਂ ਸੀ ਇੱਥੇ ਕੀ ਚੱਲ ਰਿਹਾ ਕੀ ਨਹੀਂ। ਇਹਨਾਂ ਨੂੰ ਬਸ ਇਹ ਦੱਸਿਆ ਵੀ ਸਾਡੀ ਕੁਰਸੀ ਸਾਨੂੰ ਐਂ ਫਲਾਨਾ, ਰਾਜਨੀਤੀ ਚੀਜ਼ ਹੀ ਐਸੀ ਆ। ਕੁਛ ਇਹਨਾਂ ਨੇ ਤਾਂ ਦੇਖੀ ਉਹ ਉੱਕਣ ਸੀ ਰਾਜ, ਜਿਨ੍ਹਾਂ ਦਾ ਤਾਂ ਕਹਿੰਦੇ ਵੀ ਉਹ ਹੈਗਾ ਵੀ ਵਿੱਚ ਹਿੰਦ, ਉਹ ਬਹੁਤ ਯਾਨੀ ਲੰਬਾ ਇੱਕ ਵਿਸ਼ਾ ਬਣ ਜੂ ਜੇ ਆਪਾਂ ਉਹ 'ਤੇ ਵੀ ਡਿਟੇਲ ਕਰੀਏ ਕੋਈ ਤੇ ਮੈਂ ਉਹ 'ਤੇ ਵੀ ਵੀਡੀਓ ਪਾਊਂਗਾ ਵੀਰੇ ਵੀਰਿਓ। ਪਰ ਤੁਸੀਂ ਇਹ ਦੇਖੋ ਵੀ ਜੇ ਮੰਨ ਲਓ ਜਿਹੜੇ ਗਿਆਰਾਂ ਸੌ ਸਾਲਾਂ ਤੋਂ ਗੁਲਾਮੀਆਂ ਦਾ ਝੇਲ ਝਾਲ ਝੱਲਦੇ ਆਏ ਨੇ, ਰਖੜੇ ਖਾਂਦੇ ਆਏ ਨੇ, ਇਹਨਾਂ ਦੀ ਉਦੋਂ ਤੱਕ ਕਦੇ ਸੰਸਕ੍ਰਿਤੀ ਦਿਖੀ ਨਹੀਂ। ਉਦੋਂ ਤਾਂ ਹਰੇਕ ਪਾਸੇ ਦੂਜੀ ਭਾਸ਼ਾ ਮਿਲੀ, ਜਿੰਨੀਆਂ ਵੀ ਸੱਭਿਅਤਾਵਾਂ ਮਿਲੀਆਂ ਨੇ, ਚਾਹੇ ਉਹ ਹੜੱਪਾ ਹੜੱਪਾ ਜੋ ਵੀ ਨੇ, ਚਾਹੇ ਦ੍ਰਵੜੀ ਨਾਲੇ ਨੇ, ਜਾਂ ਉਹਨਾਂ ਦੀਆਂ ਆਪਦੀਆਂ ਭਾਸ਼ਾਵਾਂ ਨੇ। ਦੇਸ਼ ਦੇ ਵਿੱਚ ਕਿੰਨੀਆਂ ਭਾਸ਼ਾ, ਕਿਤੇ ਤਾਂ ਯਾਰ ਸੰਸਕ੍ਰਿਤ ਬੋਲੀ ਜਾਂਦੀ ਹੋਵੇ, ਕਿਤੇ ਤਾਂ ਕੋਈ ਹੁੰਦਾ ਹੀ ਆ ਨਾ। ਮੰਨ ਲਓ ਪੰਜਾਬ ਦਾ ਪੰਜਾਬ ਦੇ ਉੱਤੇ ਆਕਰਮਣ ਹੀ ਹੁੰਦੇ ਰਹੇ ਨੇ। ਪੰਜਾਬ ਨੂੰ ਜਿਵੇਂ ਮਤਲਬ ਇੱਕ ਬੰਦਾ ਹੁੰਦਾ, ਉਹਨੂੰ ਉੱਠਣ ਹੀ ਧੱਕਾ ਮਾਰ ਕੇ ਸਿੱਟਤਾ ਦੋ ਜਣਿਆਂ ਨੇ, ਉਹ ਫਿਰ ਉੱਠਣ ਹਜੇ ਮਾੜਾ ਜਿਹਾ ਐਂ ਪਿੱਛੇ ਹੱਥ ਲੱਗ ਕੇ ਖੜ੍ਹਾ ਹੋਣ ਲੱਗਿਆ, ਜਾਂ ਨੂੰ ਤਿੰਨ ਚਾਰ ਜਣਿਆਂ ਨੇ ਹੋਰ ਧੱਕਾ ਮਾਰ ਕੇ ਉਹਦੇ ਉੱਤੇ ਲੱਤਾਂ ਲੁੱਤਾਂ ਮਾਰ ਕੇ, ਪੰਜਾਬ ਦੇ ਨਾਲ ਉਹ ਹਾਲ ਹੁੰਦਾ ਰਿਹਾ।
ਪੰਜਾਬ ਵੀਰੇ ਕਦੇ ਖੜ੍ਹਾ ਹੀ ਨਹੀਂ ਹੋਣ ਦਿੱਤਾ ਅਗਲਿਆਂ ਨੇ। ਜਦੋਂ ਹੁਣ ਤੁਹਾਨੂੰ ਖੜ੍ਹਾ ਹੀ ਨਹੀਂ ਹੋਣ ਦਿੱਤਾ, ਜਿਹੜੇ ਉੱਪਰ ਦਸ ਬੰਦੇ ਖੜ੍ਹੇ ਨੇ, ਜਦੋਂ ਤੁਸੀਂ ਤਾਂ ਥੱਲੇ ਅਗਲੇ ਲਤਾੜੇ ਹੋਏ ਹੋ, ਤਾਂ ਜਿਹੜੇ ਉਤਲੇ ਦਸ ਬੰਦੇ ਨੇ ਚੱਲਣੀ ਤਾਂ ਉਹਨਾਂ ਦੀ ਆ, ਪਰ ਮੂਲ ਭਾਸ਼ਾ ਨਹੀਂ ਬਦਲ ਸਕੇ ਉਹ, ਉੱਥੇ ਹੀ ਉਹ ਮਾਰ ਖਾ ਗਏ। ਇੱਥੋਂ ਹੀ ਜਿਵੇਂ ਮਤਲਬ ਕਹਿ ਲਓ ਕਿਸਾਨ ਸੀ, ਉਹਨਾਂ ਨੇ ਫਸਲਾਂ ਦੇ ਨਾਂ ਆਪਣੀ ਉਹੀ ਭਾਸ਼ਾ 'ਚ ਰੱਖੇ, ਕਣਕ, ਚੌਲ, ਜਿਵੇਂ ਮਤਲਬ ਜੋ ਵੀ ਮੈਂ ਉਦਾਹਰਨ ਦੇ ਰਿਹਾ ਇੱਕ ਤੁਹਾਨੂੰ ਮੋਟੀ ਮੋਟੀ ਸੰਭਾਲ ਸਮਝਣ ਲਈ, ਕਿਉਂਕਿ ਜਿੱਦਾਂ ਉਹ ਬੰਦੇ ਨੇ ਮੈਨੂੰ ਦੱਸਿਆ, ਜਿਵੇਂ ਮੈਂ ਉਹ ਵੀਡੀਓ ਮੈਂ ਦੇਖੀ, ਬੰ ਬਾਪ ਬਾਪੂ ਜੀ ਬਹੁਤ ਸਿਆਣੀ ਉਮਰ ਦੇ ਨੇ, ਉਹ ਕਹਿੰਦੇ ਭਾਸ਼ਾਵਾਂ ਦੇ ਉੱਪਰ ਹੀ ਉਹਨਾਂ ਨੇ ਸਾਰੀ ਜ਼ਿੰਦਗੀ ਨਿਕਲ ਗਈ ਵੀ ਆਪਣੀ ਸਾਬਤ ਉਹਨਾਂ ਨੇ ਦੇਖਿਆ ਵੀ ਕੀ ਪਤਾ ਸੱਚੀ ਅਸੀਂ ਗਲਤ ਹੋਈਏ, ਪਰ ਕਿਤੇ ਵੀ ਇਹ ਸਬੂਤ ਨਹੀਂ ਮਿਲਦਾ ਵੀ ਕਿਤੇ ਹਾਂ ਪੰਜਾਬੀ ਕਿਸੇ ਹੋਰ ਭਾਸ਼ਾ 'ਚੋਂ ਨਿਕਲੀ ਹੋਵੇ। ਹਾਂ, ਇਹ ਸਬੂਤ ਜ਼ਰੂਰ ਮਿਲਦੇ ਨੇ ਵੀ ਜਿਹੜੀਆਂ ਖਰੋਸ਼ਟੀ ਜਾਂ ਹੋਰ ਕਈ ਭਾਸ਼ਾਵਾਂ ਦਾ ਪਾਲੀ ਪੂਲੀ, ਉਹ ਸਾਰੀਆਂ ਭਾਸ਼ਾ, ਪਾਲੀ ਦੇ ਵਿੱਚ ਹੀ ਪੱਚੀ ਅੱਖਰ ਨੇ ਪੰਜਾਬੀ ਦੇ। ਹੁਣ ਤੁਸੀਂ ਫਿਰ ਕੀ ਸੋਚਦੇ ਹੋਵੋਗੇ ਵੀ ਉਹ ਭਾਸ਼ਾ ਇੱਧਰੋਂ ਆਈ ਆ, ਕਿਉਂਕਿ ਉਹਦੇ ਭਾਸ਼ਾ ਦੇ ਵਿੱਚ ਸ਼ਬਦ ਵੀ ਕਈ ਐਸੇ ਨੇ ਜਿਹੜੇ ਇੱਕ ਹੀ ਜਗ੍ਹਾ 'ਤੇ ਇੱਕ ਹੀ ਵਾਰੀ ਲੱਗ ਸਕਦੇ ਨੇ। ਜਨਾਨੀ ਲਈ ਵੀ ਉਹੀ ਆ, ਬੰਦੇ ਲਈ ਵੀ ਉਹੀ ਆ, ਪਰ ਪੰਜਾਬੀ ਭਾਸ਼ਾ ਦੇ ਵਿੱਚ ਬੰਦੇ ਲਈ ਭਾਸ਼ਾ ਸ਼ਬਦ ਜਾਂਦਾ ਹੈ ਅਤੇ ਜਨਾਨੀ ਲਈ ਜਾਂਦੀ ਹੈ, ਮਤਲਬ ਜਾਂਦਾ ਜਾਂਦੀ, ਫਰਕ ਪੈ ਗਿਆ ਨਾ ਸਿਹਾਰੀ ਦਾ ਅਤੇ ਕੰਨੇ ਦਾ। ਇਸ ਲਈ ਪੰਜਾਬੀ ਅਸਲੀ ਆ, ਪੰਜਾਬੀ ਪਿਓ ਆ, ਪੰਜਾਬੀ ਬਾਪ ਆ, ਬਾਕੀ ਥੱਲੇ ਬੱਚੇ ਨੇ, ਚੀਕੂ ਨੇ। ਪਰ ਆਪਾਂ ਨੂੰ ਆਪਾਂ ਆਪਣੇ ਕੋਲੇ ਦੇਸ਼ ਨਹੀਂ, ਆਪਾਂ ਸਟੇਟਲੈਸ ਹਾਂ। ਆਪਣੇ ਕੋਲ ਕੌਮ ਦੇ ਕੋਲੇ ਜਿਹੜੇ ਮੋਹਰੀ ਬੰਦੇ ਨੇ, ਲੀਡਰ ਬੰਦੇ ਨੇ, ਉਹ ਵੀ ਦੋਗਲੇ ਨੇ, ਅਗਲੇ ਸਰਕਾਰਾਂ ਨੇ ਫਿੱਟ ਕਰੇ ਹੋਏ ਨੇ, ਏਜੰਸੀਆਂ ਨੇ। ਤਾਂ ਸਾਨੂੰ ਸਾਡਾ ਅਗਲਾ ਦੱਸੂਗਾ ਕਿਉਂ ਇਤਿਹਾਸ? ਜੇ ਅਗਲਾ ਇਤਿਹਾਸ ਦੱਸੂ ਤਾਂ ਉਹਨਾਂ ਨੂੰ ਹਕੀਕਤ ਦੱਸਣੀ ਪੈਣੀ ਆ, ਜੇ ਹਕੀਕਤ ਦੱਸੂਗਾ ਤਾਂ ਸਾਨੂੰ ਉਹਨਾਂ ਨੂੰ ਦੇਣਾ ਪੈਣਾ ਹੱਕ। ਜੇ ਅਗਲਾ ਝੂਠ ਬੋਲੂਗਾ ਤਾਂ ਜੋ ਮਰਜ਼ੀ ਕਹੀ ਜਾਵੇ ਅਗਲਾ ਵੀ ਭਾਈ ਤੁਸੀਂ ਤਾਂ ਇੱਥੋਂ ਆਏ ਹੋ, ਤੁਸੀਂ ਫਲਾਣੇ ਹੋ, ਤੁਸੀਂ ਧਮਕਾਣੇ ਹੋ। ਸਮਝੇ ਗੱਲ ਨੂੰ? ਸਮਝਣ ਦੀ ਗੱਲ ਆ ਵੀਰੇ। ਜਿਹੜੇ ਆਪਣੇ ਨੌਜਵਾਨ ਭੈਣਾਂ, ਬੀਬੀ, ਭਰਾ ਨੇ, ਹਿਸਟਰੀ ਦੇ ਉੱਪਰ ਆਪਣਾ ਬਹੁਤ ਲੋਕਾਂ ਨੂੰ ਹਜੇ ਜਾਣਕਾਰੀ ਹਾਸਲ ਕਰਨ ਦੀ ਲੋੜ ਆ। ਆਪਾਂ ਬਹੁਤ ਪਿਛੜ ਗਏ, ਅਗਲਿਆਂ ਨੇ ਪਛਾੜਤਾ ਆਪਾਂ ਨੂੰ, ਜੋ ਮਰਜ਼ੀ ਆ, ਪਰ ਆਪਾਂ ਫਿਰ ਵੀ ਉਸ ਸਥਿਤੀ ਦੇ ਵਿੱਚ ਹਾਂ। ਜੇ ਕੋਈ ਅੱਜ ਹੋਰ ਕੌਮ ਇਸ ਸਥਿਤੀ ਦੇ ਵਿੱਚ ਹੁੰਦੀ, ਸ਼ਾਇਦ ਖਤਮ ਹੋ ਚੁੱਕੀ ਹੁੰਦੀ, ਪਰ ਪੰਜਾਬੀ ਗੁਰੂਆਂ ਦੀ ਮਿਹਰ ਸਦਕਾ, ਬਾਬੇ ਨਾਨਕ ਦੀ ਮਿਹਰ ਸਦਕਾ, ਬ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ, ਉਹਨਾਂ ਦੇ ਹੀ ਪਰਿਵਾਰ ਆ ਆਪਾਂ ਸਾਰੇ, ਉਹਨਾਂ ਦੇ ਹੀ ਸਦਕਾ ਅੱਜ ਖੜ੍ਹੇ ਹਾਂ ਆਪਾਂ, ਉਸ ਪੁਜੀਸ਼ਨ 'ਚ ਖੜ੍ਹੇ ਹਾਂ। ਨਾਲੇ ਵੀ ਅੱਜ ਵੀ ਬੰਦਾ ਸਾਡੇ ਅੱਖ 'ਚ ਅੱਖ ਪਾ ਕੇ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਸਾਡੇ ਤੋਂ, ਕਿਉਂਕਿ ਉਹ ਗਲਤ ਨੇ। ਉਹ ਕਦੇ ਡਿਬੇਟ 'ਚ ਨਹੀਂ ਆਉਂਦੇ, ਜੇ ਆਉਂਦੇ ਨੇ ਤਾਂ ਹਾਰ ਜਾਂਦੇ ਨੇ। ਸਾਡੇ ਬੰਦਿਆਂ ਨੇ ਉਹਨਾਂ ਨੂੰ ਟਾਈਮ ਟਾਈਮ 'ਤੇ ਦੱਸਿਆ ਹੋਇਆ ਵਾ। ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਪੜ੍ਹ ਕੇ ਦੇਖੋ ਕਦੇ, ਹਮ ਹਿੰਦੂ ਨਹੀਂ, ਉੱਥੋਂ ਪਤਾ ਲੱਗਦਾ ਵਾ ਵੀ ਅਸੀਂ ਹਿੰਦੂ ਤਾਂ ਹੈ ਹੀ, ਇਹ ਤਾਂ ਜਮਨਾ ਗੰਗਾ ਪਰੇ ਪਾਸੇ ਹੋਰ ਚੀਜ਼ ਸੀ, ਅਸੀਂ ਇੱਧਰ ਹੋਰ ਹਾਂ। ਇਹਨਾਂ ਦੇ ਕੋਈ ਜਿਹੜੇ ਪੁਰਾਤਨ ਗ੍ਰੰਥ ਨੇ ਉਹਨਾਂ 'ਚ ਸਾਡਾ ਕੁਛ ਨਹੀਂ ਮਿਲਦਾ, ਇਹਨਾਂ ਉਹਨਾਂ ਦਾ ਇੱਧਰ ਨਹੀਂ ਕੁਛ ਮਿਲਦਾ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਯਾਰ? ਕਿਵੇਂ ਕੋਈ ਛੋਟੀ ਛੋਟੀ ਇਹ ਐਡੀ ਵੱਡੀ ਸੋਚ ਵਾਲਾ ਬੰਦਾ ਇਹੀ ਕਹਿ ਸਕਦਾ, ਜਿਹਦੀ ਛੋਟੀਆਂ ਸੋਚਾਂ ਨੇ ਆਪਣੇ ਵਾਂਗੂ, ਉਹ ਨਹੀਂ ਕਦੇ ਵੀ ਕਹੂਗਾ। ਜਿਹਦੀ ਐਡੀ ਵੱਡੀ ਸੋਚ ਹੋਊ, ਐਡੀ ਵੱਡੀ, ਉਹੀ ਕਹਿ ਸਕਦਾ। ਬਾਕੀ ਕੋਈ ਚੰਗਾ ਭਲਾ ਸ਼ਬਦ ਕਿਹਾ ਗਿਆ ਹੋਵੇ, ਕੋਈ ਗਲਤ ਕਹਿ ਗੱਲ ਕਹਿ ਗਈ ਹੋਵੇ ਤਾਂ ਮਾਫ ਕਰਿਓ। ਆਪਣੇ ਵੀਰ ਨੂੰ, ਛੋਟੇ ਵੀਰ ਨੂੰ ਸਮਝ ਕੇ, ਬੜੇ ਵੀਰ ਨੂੰ ਸਮਝ ਕੇ, ਜੋ ਵੀ ਤੁਹਾਡਾ ਲੱਗਦਾ ਵਾ ਤੁਸੀਂ ਸਮਝ ਲਓ। ਧੰਨਵਾਦ ਜੀ।